ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਪਿੰਦਰ ਦੇ ਕੋਲੇ ਆਏ ਆ ਦੋਸਤੋ। ਵਪਾਰ ਦਾ ਕੰਮ ਆ, ਡੇਲੀ ਰੂਟੀਨ ਦੇ ਵਿੱਚ ਪਸ਼ੂ ਇਸ ਘਰੇ ਆਉਂਦੇ ਆ। ਜਿੱਦਾਂ ਕਿ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਅਪਲੋਡ ਕੀਤੀਆਂ ਨੇ, ਪਸ਼ੂ ਤੁਹਾਨੂੰ ਕਾਫੀ ਦਿਖਾਏ ਆ। ਵਹਿੜਾ ਹੁਣ ਚਾਹੇ ਦੋਸਤੋ ਮੱਝਾਂ ਝੋਟੀਆਂ ਹੋਣ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਜਿਹੜੀ ਦੋਸਤੋ ਆਉਂਦੀ ਆ। ਸੋ ਜਿਹੜਾ ਖਰੀਦਦਾਰ ਵੀਰ ਘਰ ਆ ਰਿਹਾ ਖਰੀਦਣ ਵਾਸਤੇ, ਸੋ ਦੋ ਟਾਈਮ ਚਵਾਈ ਵਾਲੇ ਪਸ਼ੂ ਦੀ ਦੋ ਟਾਈਮ ਚਵਾਈ ਜ਼ਰੂਰ ਕਰ ਲਿਓ ਤੇ ਗੱਭਣ ਪਸ਼ੂ ਆਪਣਾ ਜਿਹੜਾ ਦੋਸਤੋ ਚੌਂ ਥਣਾਂ ਦਾ ਤਿੱਪ ਕੇ ਤਸੱਲੀ ਕਰ ਲਿਓ, ਠੀਕ ਹੈ ਜੀ। ਅੱਜ ਦੋਸਤੋ ਗਿਆਰਾਂ ਜਨਵਰੀ ਨੂੰ ਆਪਾਂ ਇਹ ਕਵਰੇਜ ਕਰਦੇ ਆ। ਸਮਾਂ ਕੋਈ ਮਾਰਨਿੰਗ ਦੇ ਸਾਢੇ ਨੌ ਵਜੇ ਦਾ ਸਮਾਂ ਹੈ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਸਰਾਲੀ ਮੰਡ ਕਰਨੀ ਆ। ਆਓ ਲੈਂਦੇ ਆ ਜਾਣਕਾਰੀ ਵੀਰ ਪਿੰਦਰ ਤੋਂ, ਸੋ ਪੂਰੀ ਡਿਟੇਲ ਜਾਣ ਲੈਂਦੇ ਆ ਦੋਸਤੋ, ਤੇ ਜੁੜੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਸਭ ਤੋਂ ਪਹਿਲਾਂ ਵੀਰ ਪਿੰਦਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਵੀਰ?
ਚੜ੍ਹਦੀ ਕਲਾ ਜੀ। ਇੱਕ ਤਾਂ ਗਾਂ ਕੱਲ੍ਹ ਸੂਈ ਆ ਤੇ ਇੱਕ ਤਿੰਨਾਂ ਦਿਨਾਂ ਦੀ ਸੂਈ ਆ।
ਇੱਕ ਤਿੰਨਾਂ ਦਿਨਾਂ ਦੀ ਸੂਈ ਹੈ।
ਹਾਂਜੀ
ਠੀਕ ਹੈ ਜੀ, ਮਤਲਬ ਕਿ ਬੌਲੇ ਦੀ ਹੈ ਫਿਰ ਤੇ।
ਹਾਂਜੀ, ਬੋਲੇ ਜੀ।
ਠੀਕ ਹੈ ਜੀ। ਤੇ ਬਾਕੀ ਜਿਹੜੀਆਂ ਤਿੰਨ ਵਹਿੜਾਂ ਸੂਣ ਵਾਲੀਆਂ ਵੀ ਮੈਨੂੰ ਲੱਗਦਾ ਵੀ ਹਫਤੇ ਅੱਠਾਂ ਅੱਠਾਂ ਦਿਨਾਂ, ਦਸਾਂ ਦਸਾਂ ਦਿਨਾਂ
ਹਾਂਜੀ ਹਾਂਜੀ, ਬਸ ਇੰਨਾ ਕੀ ਟਾਈਮ ਆ। ਗਾੜੀ ਮਾਲ ਬਹੁਤ ਸੁਥਰਾ ਵਾ ਤੇ ਗਾੜੀ।
ਆ। ਇਹ ਬੰਨੇ ਜਿਹੜੀਆਂ ਆਹ ਵਹਿੜਾਂ ਆ ਗਈਆਂ ਦੋ ਆਪਣੇ ਕੋਲ ਤਾਜ਼ੀਆਂ ਸੂਈਆਂ। ਇੱਕ ਪਹਿਲੇ ਨੰਬਰ ਤੇ ਪਿੰਦਰ ਵੀਰ ਜਿਹੜੀ ਆਹ ਖੜੀ ਆਪਣੇ ਕੋਲ।
ਇਹ ਸੰਧੂ ਸਾਹਿਬ ਕੱਲ੍ਹ ਦੀ ਸੂਈ ਜੇ ਗਾਂ ਹੈ।
ਠੀਕ ਹੈ ਜੀ, ਕੱਲ੍ਹ ਹੀ।
ਕੱਲ੍ਹ ਜਦੋਂ ਲੈ ਕੇ ਆਇਆ ਨਾ, ਗੱਡੀ 'ਚ ਹੀ ਲਾਉਣ ਲੱਗ ਪਈ ਤੇ ਆ ਕੱਲ੍ਹ ਦੀ ਸੂਈ ਜੇ ਬਿਲਕੁਲ, ਤੇ ਜੇਰ ਜੂਰ ਰੋਕੇ ਪਈ ਆ।
ਓਕੇ, ਹਾਂ, ਅੱਛਾ, ਘਰੇ ਆਣ ਕੇ ਜੇਰ ਪਾਤੀ ਸੀ।
ਹਾਂ, ਘਰੇ ਆਣ ਕੇ ਮੇਰੇ ਸਾਹਮਣੇ ਜੇਰ ਪਈ ਆ, ਮਗਰ ਵੱਛੀ ਏ।
ਠੀਕ, ਮਗਰ ਵੱਛੀ ਆ। ਤੇ ਬੌਲਾ ਫਿਰ ਕੱਲ ਰਾਤ ਵੀ ਚੋਲਿਆ ਤੇ ਅੱਜ ਸਵੇਰ ਥੋੜੀ ਬਾਤੀ ਇੱਕ ਦੋ ਡੰਗ ਦੀ ਹੋ ਗਈ ਚਵਾਈ।
ਹਾਂਜੀ, ਹੁਣ ਦਾ ਚੋਣ ਵਾਲੀ ਜੇ।
ਠੀਕ, ਹਾਂ,
ਕੱਲ ਮੈਂ ਰਾਤ ਚੋਆਈ ਕੀਤੀ ਆ ਤੇ ਸੰਧੂ ਸਾਹਿਬ ਸਟਾਰਟਿੰਗ ਇਹਦੇ ਕੋਲ ਬੋਲਾ ਬਾਰਾਂ ਕਿਲੋ, ਬਾਰਾਂ ਕਿਲੋ ਦਾ ਸਟਾਰਟਿੰਗ ਹੋਈ, ਦੁੱਧ ਗਾਂ ਵੀਹ ਕਿਲੋ ਭਰਾ ਦੂਗੀ।
ਠੀਕ ਹੈ ਜੀ। ਹਾਂ, ਨਹੀਂ ਆਪਾਂ ਚੋਈ ਤਾਂ ਇੱਕ ਟਾਈਮ ਹੀ ਅਜੇ।
ਸੰਧੂ ਸਾਹਿਬ ਸਟਾਰਟਿੰਗ ਛੇ ਕਿਲੋ, ਹੁਣ ਵੀ ਵੇਖੋ ਡੱਡੀ ਖੁੱਲੀ, ਛੇ ਸੱਤ ਕਿਲੋ ਹੁਣ ਵੀ ਦੁੱਧ ਦੇ ਦੇਣਾ ਗਾਂ ਨੇ।
ਹਾਂ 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 ਲਓ ਜੀ।
ਇਧਰ ਵੇਖੋ, ਬਹੁਤ ਡੱਡੀ ਖੁੱਲੀ, ਹੁਣ ਸਿਰਫ ਵੀਡੀਓ ਬਣਾਉਣ ਦਾ ਕਰਕੇ ਵੀ ਖਿਲਾਰ ਕੇ ਛੱਡੀ।
ਸੋ ਬਿਲਕੁਲ, ਸੋ ਦੋਸਤੋ ਵੀਡੀਓ ਦੇ ਵਿੱਚ ਕਵਰੇਜ ਕਰਕੇ ਜਿਹੜੇ ਪਸ਼ੂ ਡੱਕੇ ਸੀਗੇ, ਬਾਕੀ ਕੋਈ ਵੀਰ ਬੌਲੇ ਦੀ ਥਾਂ ਬੌਲਾ ਤੁਸੀਂ ਮੰਨ ਕੇ ਦੁੱਧ ਅੱਗੇ ਆਈਡੀਆ ਲਾ ਸਕਦੇ ਵੀ ਦੁੱਧ ਕਿੰਨਾ ਕੁ ਦੇ ਦੂ।
ਹਾਂਜੀ ਹਾਂਜੀ, ਮੋਟੀ ਮੋਟਾ ਮੋਟਾ ਬੋਲਾ ਜੇ ਮੋਟਾ।
ਠੀਕ ਹੈ ਜੀ, ਮੋਟਾ ਬੌਲਾ ਜਿਹੜਾ ਫੁੱਟਾਂ ਵਾਲਾ ਬੌਲਾ ਦੋਸਤੋ ਉਹ ਆ, ਠੀਕ ਆ।
ਹਾਂਜੀ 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 ਹਾਂਜੀ,
ਤੇ ਬਿਲਕੁਲ ਤਾਜੀ ਸੂਈ ਆ, ਨਾੜੂ ਬੱਚੇ ਦੇ ਨਾਲ ਆ, ਬਿਲਕੁਲ ਵੱਛੀ ਆ, ਫੀਮੇਲ ਕਾਫ ਆ ਲਾ, ਗਿੱਲੇ ਨਾੜੂ ਤੇ ਮਗਰ ਬੱਚਾ।
ਆ ਵੇਖੋ ਵੇਖੋ ਗਿੱਲਾ ਗਿੱਲਾ ਨਾੜੂ। ਹਾਂਜੀ ਹਾਂਜੀ
ਤੇ ਕੋਈ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਲੀਟਰ ਬੌਲਾ ਅੰਗ ਕੇ ਦੋਸਤੋ ਤੁਸੀਂ ਸੌਦਾ ਕਰ ਸਕਦੇ ਜੇ। ਬਾਕੀ ਖੋਲ ਕੇ ਤੁਹਾਨੂੰ ਦਿਖਾਉਣੇ ਆ। ਕੱਦ ਸੋਹਣਾ, ਕੱਦ ਵੱਡੇ ਦੇ ਵਿੱਚ ਗਿਣਤੀ ਕੋਈ ਵੀਰ ਕਰ ਸਕਦਾ, ਕੋਈ ਛੋਟੀ ਜੀ ਚਾਹੇ ਮੀਡੀਅਮ ਜੀ ਹਾਈਟ ਨਹੀਂ ਗੀ, ਮੀਡੀਅਮ ਤੋਂ ਜਿਹੜੀ ਉੱਚੀ ਆ, ਠੀਕ ਆ ਜੀ, ਮੀਡੀਅਮ।
ਸੰਧੂ ਸਾਹਿਬ ਚਵਾ ਬਹੁਤਾ ਚੰਗਾ ਲੱਗਾ ਗਾਂ ਨੂੰ।
ਓਕੇ,
ਹਾਂ, ਮੋਟੀ ਧਾਰ, ਪੋਲੀ ਗਾਂ, ਕੋਈ ਭੂਰੀ ਛੱਟਾ ਨਹੀਂ।
ਮਤਲਬ ਇਹ ਵੀ ਚਲੋ ਪਸ਼ੂ ਤਾਂ ਸਾਰੇ ਆਪਣੇ ਭੈਣ ਭਰਾਵਾਂ ਸੱਜਣਾਂ ਨੇ ਖਰੀਦਣੇ ਹੁੰਦੇ ਆ, ਬਟ ਇਹਦੀ ਵੀ ਗੱਲ ਕਰ ਲਈਏ, ਕੋਈ ਸਪੈਸ਼ਲ ਵੀਰ ਵੀ ਇਹਨੂੰ ਅੱਖਾਂ ਮੀਚ ਕੇ ਵੀ ਹੱਥ ਪਾ ਲੇ।
ਹਾਂਜੀ, ਜੇ ਬਿਲਕੁਲ ਬਿਲਕੁਲ, ਭਾਵੇਂ ਇਦਾਂ ਹੀ ਮੰਗਾ ਲਈ, ਚੋਣ ਦੀ ਵੀ ਲੋੜ ਨਹੀਂ, ਠੰਡੀ ਧੀਰੀ ਆ, ਕੋਈ ਗੱਲ ਨਹੀਂ, ਕੋਈ ਲੱਤ ਛੱਡ ਵਾਲੀ ਨਹੀਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਬਾਕੀ ਆਰਡਰ ਆਰਡਰ ਦੀ ਕੁਆਲਿਟੀ ਇੱਕ ਵਾਰੀ ਜ਼ਰੂਰ ਦੇਖ ਲਓ। ਤਾਜ਼ਾ ਪਸ਼ੂ ਸੋਇਆ ਤੇ ਆਰਡਰ ਤੁਸੀਂ ਵੇਖ ਸਕਦੇ ਜੇ ਵੀਡੀਓ ਬਣਾਉਣ ਦੇ ਕਰਕੇ ਹੁਣ ਮਾਰਨਿੰਗ ਦੀ ਜਿਹੜੀ ਚਵਾਈ ਡੱਕੀ ਸੀਗੀ। ਤੇ ਜਿਹੜਾ ਵੀਰ ਖਰੀਦੂਗਾ ਦੋਸਤੋ ਬੇਸ਼ੱਕ ਦੋ ਟਾਈਮ ਭਰਾ ਲਿਓ, ਇੱਕ ਟਾਈਮ ਬੌਲੇ ਤੇ ਆਪਦੀ ਤਸੱਲੀ ਕਰਕੇ ਖਰੀਦ ਲਿਓ, ਠੀਕ ਆ। ਸੋ ਥਣ ਥੁਣ ਬਹੁਤ ਸੋਹਣਾ, ਮੁੱਠੀ ਥਣ ਆ, ਹੱਥੀ ਚਵਾਈ ਵਾਲਾ ਥਣ ਆ, ਕੋਈ ਉਂਗਲਾਂ ਨਾਲ ਚੋਣ ਵਾਲਾ ਨਹੀਂਗਾ। ਵੇਖੋ, ਆਹ ਕਰੋ ਚੈੱਕ ਜੀ।
ਮੋਟੀ ਧਾਰ ਸੰਧੂ ਸਾਹਿਬ, ਜਵਾਬ ਬਹੁਤ ਲੱਗਾ ਗਾਂ ਨੂੰ।
ਹਾਂ ਹੂੰ ਲਓ ਜੀ।
ਹਾਂਜੀ
ਸੋ ਕੱਦ ਕੁੱਦ ਦੀ ਵੀ ਚੰਗੀ ਡਾਢੀ ਜਿਹੜੀ ਦੋਸਤੋ ਸੋਹਣੀ ਆ, ਕੱਦ ਕੁੱਦ ਵੀ ਸੋਹਣਾ ਹੈ, ਵੇਲ ਵੂਲ ਵੀ ਚੰਗੀ ਸਪੈਸ਼ਲ।
ਸੰਧੂ ਸਾਹਿਬ, ਜਿੱਥੇ ਤੱਕ ਆਪਣਾ ਦਿਮਾਗ ਕੰਮ ਕਰਦਾ, ਮੇਰੇ ਹਿਸਾਬ ਨਾਲ ਸਤਾਰਾਂ ਅਠਾਰਾਂ ਕਿਲੋ ਤੋਂ ਵੱਧ ਚੱਲੂਗੀ ਗਾਂ, ਹੋ ਸਕਦਾ ਵੀਹ ਪਲੱਸ ਚੱਲ ਜੇ।
ਇਹ ਵੀ ਤੁਹਾਡੇ ਆਈਡੀਏ ਨਾਲ ਵੀ ਹੈ ਤੇ ਚਲੋ ਮੈਨੂੰ ਵੀ ਲੱਗਦਾ ਵੀ ਚਲੋ ਸੋਲਾਂ ਸਤਾਰਾਂ ਲੀਟਰ ਤਾਂ ਨਾਰਮਲ ਪਲੱਸ ਹੀ ਚੱਲਣੀ ਚਾਹੀਦੀ ਹੈ।
ਹੈਂ ਹਾਂਜੀ ਹਾਂਜੀ, ਚੱਲਣੀ ਨਹੀਂ ਚਲੀ ਇਹਦੇ ਪਰ ਠੰਡੀ ਬਹੁਤ ਜ਼ਿਆਦੀ ਆ, ਵੱਛੀ ਮਗਰ ਜੀ।
ਹਾਂ ਠੀਕ ਹੈ ਜੀ।
ਹਾਂਜੀ
ਲਓ ਵੀ ਭਰਾਵੋ, ਪਸੰਦ ਆਊਗੀ ਤੇ ਜਿਹੜੇ ਵੀਰ ਦੇ ਮਨ ਨੂੰ ਲੱਗੂਗੀ, ਮੈਨੂੰ ਲੱਗਦਾ ਵੀ ਚੱਕ ਕੇ ਫੋਨ ਸੌਦਾ ਕਰ ਲਿਓ ਵੀਰ ਪਿੰਦਰ ਦੇ ਨਾਲ। ਤੇ ਬਾਕੀ ਦੋਸਤੋ ਤਾਜੀ ਸੂਈ ਆ ਕਰਮਾਂ ਵਾਲੀ, ਠੀਕ ਆ, ਤੇ ਪਸੰਦ ਆਊਗੀ ਤੁਹਾਨੂੰ। ਸੂਇਆ ਸਵਾਇਆ ਪਸ਼ੂ ਆ ਦੋਸਤੋ, ਜੇਰ ਜੂਰ ਪ੍ਰੋਪਰ ਕੱਲ੍ਹ ਹੀ ਪਾਤੀ ਸੀ ਘਰ ਆਣ ਕੇ। ਤੇ ਬਾਕੀ ਅੱਗੇ ਦੋਸਤੋ ਬੇਫਿਕਰੀ ਇਹ ਆ ਵੀ ਕਿਸੇ ਨੂੰ ਸਵਾਉਣੀ ਨਹੀਂ ਪਊਗੀ ਜਾਂ ਜੇਰ ਜੂਰ ਦੀ ਕੋਈ ਚਿੰਤਾ ਨਹੀਂ ਗੀ, ਸਾਰਾ ਕੁਝ ਮੁਕੰਮਲ ਹੋ ਚੁੱਕਿਆ। ਆਪਦੀ ਚਵਾਈ ਕਰਨ ਬਹਿਣਾ ਤੁਸੀਂ ਥੱਲੇ। ਬਾਕੀ ਥਣ ਥੁਣ ਦੀ ਬਹੁਤ ਸਫਾਈ ਆ, ਥਣ ਚੱਡਾ ਵੀ ਪੂਰਾ ਆ ਵੇਖ ਸਕਦੇ ਤੁਸੀਂ, ਸਫਾਈ ਆ। ਤੇ ਮਾੜੀ ਮੋੜ ਨਾਰਮਲ ਭਲ ਭੁਲ ਜੀ ਹੈਗੀ ਹੈ ਵਿੱਚ, ਹਨਾ।
ਸੰਧੂ ਸਾਹਿਬ, ਨੁੱਚੜ ਹੀ ਜਾਂਦੀ ਗਾਂ, ਚਵਾਈ ਕੀਤਾ ਨਾ ਬਿਲਕੁਲ ਨੁੱਚੜ ਜਾਂਦੀ।
ਹਾਂ ਹਾਂ ਹੋ ਵੀ ਸਕਦੀ ਹੈ।
ਚਲੋ ਮਾੜੇ ਮੋੜ ਭਰੂਣ ਹੋ ਵੀ ਸਕਦੀ ਹੈ ਤੇ ਪਰ ਗਾਂ ਬਹੁਤ ਡਰੀ ਖਲੋਤੀ ਹੈ, ਜੋ ਵੀ ਕਹੇ ਖਾਸ ਹੀ ਇਹਦੇ ਕੋਲ ਹੈਗਾ। ਹਾਂਜੀ ਹਾਂਜੀ
ਠੀਕ ਆ ਠੀਕ ਆ। ਤੇ ਪਿੰਦਰ ਵੀਰ ਕਿੱਥੋਂ ਤੱਕ ਦੇ ਦਈਏ ਫਿਰ?
ਸੰਧੂ ਸਾਹਿਬ, ਮੁੱਲ ਤੇ ਭਾਵੇਂ ਬਵੰਜਾ ਤਰਵੰਜਾ ਕਰੀ ਜਾਈਏ, ਪੰਜਾਹ ਚ ਹਜ਼ਾਰ ਰੁਪਈਆ ਛੋਟ ਕਰਨੀ,
ਆਹ ਕੱਲਾ ਹਜ਼ਾਰ ਹੀ ਹੋਊਗੀ।
ਦੋ ਕਰ ਦਾਂਗੇ। ਹਾਂਜੀ ਹਾਂਜੀ, ਅੜਤਾਲੀ।
ਅੱਛਾ, ਅੜਤਾਲੀ ਦੀ ਹੈ। ਲਓ ਵੀ ਦੋਸਤੋ, ਅੜਤਾਲੀ ਹਜ਼ਾਰ ਦੀ ਆ, ਦੋ ਆ, ਇੱਕ ਵਹਿੜ ਆ ਤੇ ਇੱਕ ਮਗਰੀ ਵੱਛੀ ਆ। ਸੋ ਵੱਛੀ ਵੀ ਆਉਣ ਵਾਲੇ ਸਮੇਂ 'ਚ ਵੀਰ ਕੋਈ ਬੜੇ ਪਿਆਰ ਨਾਲ ਤਿਆਰ ਕਰਦਾ।
ਸੰਧੂ ਸਾਹਿਬ, ਆਣ ਕੇ ਵੀਰ ਕੋਈ ਇਹ ਨਾ ਆਖੇ ਵੀ ਤੂੰ ਵੀਰੇ ਮੁੱਲ ਹੀ ਉਹ ਕੀਤਾ, ਮੁੱਲ ਬਵੰਜਾ ਤਰਵੰਜਾ ਜੇ, ਅੜਤਾਲੀ ਹਜ਼ਾਰ ਦੀ ਲੈ ਦੇ, ਉਹ ਛੋੜ ਛੱਪਾ ਜੂ ਚੋਂ।
ਹਾਂ ਹਾਂ ਅੜਤਾਲੀ ਹਜ਼ਾਰ ਦੀ। ਠੀਕ ਹੈ ਜੀ, ਠੀਕ ਆ।
ਹਾਂਜੀ
ਲਓ ਵੀ ਦੋਸਤੋ, ਅੜਤਾਲੀ ਹਜ਼ਾਰ ਦੀ ਤੁਹਾਨੂੰ ਇਹ ਵਹਿੜ ਮਿਲ ਜੂਗੀ ਦੂਜੇ ਨੰਬਰ ਤੇ। ਸੋ ਤੀਜੇ ਨੰਬਰ ਤੇ ਆਹ ਵਹਿੜ ਤੁਹਾਨੂੰ ਇੱਕ ਦਿਖਾਉਣੇ ਆ, ਇਹ ਵੀ ਮੈਨੂੰ ਲੱਗਦਾ ਵੀ ਤਾਜੀ ਸੂਈ। ਇਹ ਕਿੰਨੇ ਕੁ ਦਿਨਾਂ ਦੀ ਹੈ ਜੀ?
ਸੰਧੂ ਸਾਹਿਬ, ਇਹ ਦੋ ਤਰੀਕ ਦੀ ਸੂਈ ਜੇ ਗਾਂ ਜਿਹੜੀ ਰੀਜਨਲ ਹੈ, ਕੱਲ ਘਰੋਂ ਗਾਂ ਲਈਏ, ਬੰਦੇ ਦੀ ਸੇਵਾ ਜਿਹੜੀ ਨਾਰਮਲ ਸੀ, ਵੰਡ ਵੰਡ ਪਾਇਆ ਉਹ ਤਾਂ ਜ਼ਿਆਦਾ ਹੀ ਬਾਰਾਂ ਤੇਰਾਂ ਕਿਲੋ।
ਦੋ ਤਰੀਕ ਦੀ। ਹੂੰ ਲੈ ਹਾਂ ਹਾਂ ਆ
ਚੱਲ ਮੈਂ ਜਿਹੜੀ ਆਣ ਕੇ ਚਵਾਈ ਕੀਤੀ, ਮੈਂ ਤਾਂ ਚੌਦਾਂ ਕਿਲੋ ਆਨਾ ਦੁੱਧ ਹੋਊਗਾ ਇਹਦੇ ਕੋਲ, ਇੱਕੇ ਟਾਈਮ ਦੀ ਚਵਾਈ ਕੀਤੀ ਹੈ, ਕੱਲ ਸ਼ਾਮੀ ਆਣ ਕੇ ਚੋਈ ਹੈ।
ਹੂੰ ਹਾਂ ਅੱਜ ਅੱਜ ਦਿਨ ਕਿੰਨਾ ਹੋ ਗਿਆ?
ਅੱਜ ਦੋ ਤਰੀਕ ਦੀ ਸੂਈ ਜੇ।
ਦੋ ਤਰੀਕ ਦੀ।
ਹਾਂਜੀ ਹਾਂਜੀ
ਹੂੰ ਤੇ ਅੱਜ ਮੈਨੂੰ ਲੱਗਦਾ ਫਿਰ ਹੋ ਗਏ ਆ ਅੱਠ ਨੌ ਦਿਨ।
ਹਾਂ, ਦੁੱਧ ਤੇ ਆ ਗਈ ਗਾਂ।
ਦੁੱਧ ਤੇ ਆ ਗਈ ਆ ਹੋ।
ਹਾਂ, ਗਾੜੀ ਇਹ ਜਿੱਦਾਂ ਸੇਵਾ ਨਾਰਮਲ ਹੀ ਹੋ ਸਕਦਾ ਵੀਹ ਕਿਲੋ ਗਾਂ ਦੁੱਧ ਚਵਾ ਦੇ।
ਠੀਕ ਆ।
ਹਾਂਜੀ, ਕੋਈ ਸੇਵਾ ਵੀਰ ਕਰੂ ਨਾ ਜਾ ਕੇ, ਇੱਕੇ ਦਿਨ ਦੀ ਮੇਰੇ ਕੋਲ ਆਈ, ਕੱਲ ਹੀ ਆਈ ਆ।
ਹਾਂ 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 ਠੀਕ ਆ। ਮਗਰ ਬੱਚਾ ਇਹਦੇ ਵੱਛੀ, ਇਹਦੇ ਮਗਰ ਵੀ ਦੋ ਮਗਰ ਵੱਛੀਆਂ।
ਹਾਂਜੀ, ਬੱਚੀ ਆ, ਦੋਵਾਂ ਮਗਰ ਬੱਚੀਆਂ। ਹਾਂਜੀ ਹਾਂਜੀ ਸੰਧੂ ਸਾਹਿਬ, ਬਹੁਤ ਚਵਾਈ ਲੱਗੀ ਗਾਂ ਨੂੰ ਤੇ ਬਹੁਤ ਚੰਗੀ ਆ, ਮੇਰੀ ਨਿਗਾਹ 'ਚ ਬਹੁਤ ਚੰਗੀ।
ਹੁਣ ਦੁੱਧ ਜਮ। ਹਾਂ
ਕੋਈ ਮੇਰਾ ਭੈਣ ਭਰਾ ਮੰਗਦਾ ਨਾ ਜ਼ਰੂਰ ਗਾਂ ਘਲਾਉਂਦਾ।
ਹੂੰ ਠੀਕ ਆ।
ਹਾਂਜੀ,
ਤੇ ਦੁੱਧ ਹੁਣ ਆਪਾਂ ਕਿੰਨਾ ਦੱਸਣ ਦਾ ਸਹੀ, ਚੌਦਾਂ ਜਾਂ ਪੰਦਰਾਂ?
ਚੌਦਾਂ ਕਿਲੋ ਘਰ ਵਾਲਿਆਂ ਦਾ ਕਹਿੰਦੇ ਬਾਰਾਂ ਤੇਰਾਂ ਵਾ, ਪਰ ਆਣ ਕੇ ਗਾਂ ਨੇ ਦੁੱਧ ਰਾਤ ਸੱਤ ਕਿਲੋ ਹੀ ਦਿੱਤਾ।
ਠੀਕ ਹੈ ਜੀ।
ਹੂੰ ਤੇ ਦੋ ਚਾਰ ਦਿਨ ਵੰਡ ਖਾ ਗਈ ਗਾਂ, ਹੋ ਸਕਦਾ ਵੀਹ ਕਿਲੋ ਚ ਪਾ ਦੇ।
ਲਓ ਦੋਸਤੋ, ਰਾਤ ਸੱਤ ਕਿਲੋ। ਠੀਕ ਹੈ ਜੀ।
ਹਾਂਜੀ ਹਾਂਜੀ ਗਾੜੀ
ਜਾਓ ਪਿੰਦਰ ਵੀਰ ਖੋਲ ਲਗੇ। ਸੱਤ ਕਿਲੋ ਦੋਸਤੋ ਰਾਤ ਜਿਹੜਾ ਦੁੱਧ ਇੱਕ ਡੰਗ ਦਾ ਵੀਰ ਨੇ ਚੋਇਆ। ਹੁਣ ਦੂਜੇ ਟਾਈਮ ਤੇ ਜਿਹੜਾ ਪਸ਼ੂ ਤੁਹਾਨੂੰ ਮੈਂ ਦੱਸਤਾ ਸੀ ਪਹਿਲਾਂ ਚਵਾਈ ਲਈ ਡੱਕੇ ਸੀ, ਇਹ ਦੋ ਪਸ਼ੂ ਸੋਏ ਸੀ, ਦੋਵੇਂ ਚਵਾਈ ਲਈ ਡੱਕੇ ਸੀਗੇ। ਇਸ ਕਰਕੇ ਕੋਈ ਸੱਤ ਕੁ ਕਿਲੋ ਕਰਮਾਂ ਵਾਲੀ ਹੋਣ, ਕੋਈ ਛੇ ਸੱਤ ਲੀਟਰ ਕੱਢ ਦਊਗੀ, ਕੋਈ ਚੌਦਾਂ ਕੁ ਲੀਟਰ ਆਈਡੀਆ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੇ। ਹੁਣ ਦੁੱਧ ਤੇ ਆ,
ਗਾੜੀ ਨਾ ਸੇਵਾ ਵੀਰੇ ਜਿਨ੍ਹਾਂ ਤੋਂ ਲਈ ਉਹਨਾਂ ਦੇ ਘੱਟ ਹੀ ਥੋੜਾ ਵੰਡ ਵੰਡ ਘੱਟ ਪਾਉਂਦੇ।
ਨਾਰਮਲ ਸੇਵਾ ਚੋਂ ਨਿਕਲੀ ਆ, ਦੱਸਣ ਨਹੀਂ ਡਈ ਆ ਸਿਹਤ ਵੈਸੇ।
ਹਾਂਜੀ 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 ਗਾੜੀ ਬਰੀਕ ਚਮੜੀ ਦੀ ਗਾਂ।
ਵੈਸੇ ਥਣ ਭਾਂਡੇ ਦੀ ਸਾਫ ਸੁਥਰੀ ਆ ਤੇ ਥਣ ਵੀ ਜਿਹੜਾ ਦੋਸਤੋ ਉਂਗਲ ਉਂਗਲ ਵਰਗਾ ਥਣ ਆ, ਗੂਠੇ ਵਰਗਾ ਥਣ ਆ, ਬਿਲਕੁਲ ਲੰਬਾਈ ਦੇ ਵਿੱਚ ਮੁੱਠੀ ਥਣ।
ਸੋ ਵਿਖਾਲਾ ਬਖੂਲਾ ਬਹੁਤ ਸੋਹਣਾ, ਕਸਮੇ ਜਿਹੇ ਲੇਵੇ ਦੀ ਆ ਦੋਸਤੋ। ਬਾਕੀ ਆ ਤੁਹਾਡੇ ਸਾਹਮਣੇ ਆ ਸਾਰਾ ਕੁਝ, ਆ ਕਰੋ ਚੈੱਕ। ਹਾਈਟ ਵੀ ਚੰਗੀ ਸੋਹਣੀ ਆ, ਕੋਈ ਛੋਟੀ ਜੀ ਨਹੀਂ ਹੈਗੀ ਕਿ ਮੀਡੀਅਮ ਤੋਂ ਉੱਚੀ ਮੰਨ ਸਕਦਾ। ਵੈੜ ਭਰ ਗਈ ਦੋਸਤੋ ਤੇ ਵੱਡੀ ਜਾਪੂਗੀ ਕਿਉਂਕਿ ਹਾਂ ਹਾਂ ਬਿਲਕੁਲ ਬਿਲਕੁਲ ਬਿਲ ਬਿਲਕੁਲ।
ਮਗਰ ਵੀ ਵੱਛੀ ਆ, ਬਹੁਤ ਚਵਾ ਚ ਬਹੁਤ ਚੰਗਾ ਲੱਗਾ। ਹਾਂਜੀ, ਕੋਈ ਭੂਰੀ ਛੱਟਾ ਨਹੀਂ, ਪੋਲੀ ਚਵਾਈ ਲੱਗੀ ਗਾਂ ਨੂੰ।
ਆਹ ਕਰੋ ਚੈੱਕ ਜੀ, ਠੀਕ ਆ ਜੀ। ਥਣ ਥੁਣ ਬਹੁਤ ਸੋਹਣੀ ਸ਼ੇਪ ਆ। ਜਿਹੜਾ ਦੋਸਤੋ ਥਣ ਮੁੱਠੀ ਕਿਹਾ ਜਾਊਗਾ, ਕਿਸੇ ਵੀਰ ਨੂੰ ਇੱਥੇ ਆਣ ਕੇ ਕੋਈ ਦਿੱਕਤ ਨਹੀਂ ਹੋਊਗੀ ਵੀ ਉਂਗਲਾਂ ਨਾ ਚੋਂਦੇ ਫਿਰੋ, ਵੀ ਵਧੀਆ ਰੁੱਗ ਭਰਿੰਦਾ, ਠੀਕ ਆ। ਤੇ ਹੁਣ ਚੌਦਾਂ ਕਿਲੋ ਮੰਨ ਕੇ ਕੋਈ ਭਰਾ ਸੌਦਾ ਕਰ ਸਕਦਾ, ਚੌਦਾਂ ਕਿਲੋ ਚਵਾਈ ਇਸ ਬੈੜ ਦੇ ਕੋਲ ਹਾਜ਼ਰ। ਤੇ ਪਿੰਦਰ ਵੀਰ ਕਿੱਥੋਂ ਕੁ ਤੱਕ ਦੇ ਦੇਣੀ ਫਿਰ ਇਹ?
ਸੰਧੂ ਸਾਹਿਬ ਮੁੱਲ ਦਾ ਭਾਵੇਂ ਪੰਤਾਲੀ ਕਰੀ ਜਾਂ ਬਿਆਲੀ ਹਜ਼ਾਰ ਦੀ ਗਾਂ ਦਊ, ਉਹ ਚ ਵੀ ਛੋਟ ਛਾਪਾ ਪੂਰੇ ਚਾਲੀ ਦੀ ਦਾਂਗੇ।
ਬਿਆਲੀ ਦੀ। ਠੀਕ ਆ ਜੀ, ਪੂਰੇ ਚਾਲੀ ਦੀ।
ਹਾਂਜੀ,
ਲਓ ਵੀ ਪੂਰੇ ਚਾਲੀ ਦੀ ਦੋਸਤੋ ਇਹ ਵੈੜ ਮਿਲ ਜੂਗੀ ਤੁਹਾਨੂੰ। ਤੇ ਬੱਚਾ ਇੱਕ ਵਾਰੀ ਤੁਹਾਨੂੰ ਫਿਰ ਦਿਖਾ ਦਿੰਦੇ ਆ, ਮਗਰ ਫੀਮੇਲ ਕਾਫ ਆ, ਡੱਬੀ ਪ੍ਰਿੰਟ ਮਗਰ ਵੱਛੀ ਆ, ਆਹ ਦੇਖੋ, ਠੀਕ ਆ ਜੀ।
ਬਹੁਤ ਚੰਗੀ ਬੱਚੀ। ਹਾਂਜੀ,
ਐਚ ਐਫ ਬਰੀਡ ਦੇ ਵਿੱਚ ਹੀ ਮਗਰ ਵੱਛੀ ਆ ਗਈ, ਛੋਟੇ ਜਿਹੇ ਕੰਨ ਆ, ਨਸਲ ਨੁਸਲ ਪੂਰੀ ਆ ਵੱਛੀ ਵੀ ਚੰਗੀ।
ਹੈਗੀ ਤਾਂ ਇਹ ਵੀ ਐਚ ਐਫ ਹੀ ਆ ਤੇ ਹੁਣ ਹੈਗੀ ਬਲੈਕ ਕਲਰ ਚ।
ਹਾਂ, ਬਲੈਕ ਕਲਰ 'ਚ ਤੇ ਚੰਗੀ ਆ ਪਿੰਦਰ ਵੀਰ, ਦੁੱਧ ਦੇ ਹਿਸਾਬ ਨਾਲ ਤੇ ਰੇਟ ਵੀ ਚਲੋ ਠੀਕ ਆ।
ਹਾਂਜੀ
ਅਗਲੀ ਆ ਗਈ ਆਪਣੇ ਕੋਲ
ਸੰਧੂ ਸਾਹਿਬ ਗੱਭਣ ਜੇ।
ਗੱਬਣ ਵੈੜ ਆ ਗਈ ਹੈ।
ਹਾਂਜੀ,
ਲਓ ਜੀ, ਸੋ ਅੱਗੇ ਦੋਸਤੋ ਗੱਬਣ ਕੈਟਾਗਰੀ ਆ, ਤਿੰਨ ਵੈੜਾਂ ਤੁਹਾਨੂੰ ਅਗਲੀਆਂ ਦਿਖਾਉਣੀਆਂ ਤੇ ਤਿੰਨੇ ਗੱਬਣ ਆ। ਇਹ ਬਲੈਕ ਰੰਗ ਆ, ਇੱਕ ਰੰਗ ਬਿਲਕੁਲ, ਤੇ ਸੂਆ ਇੱਕ ਨਵਾਂ ਅੱਗੇ ਸੂਣ ਜਾ ਰਹੀ ਆ,
ਸੂਆ ਦੂਜਾ ਸੂਆ ਜਾਣਦੀ ਜੀ।
ਦੂਜਾ ਸੂਆ ਸੂਵੇਗੀ।
ਪਹਿਲੇ ਸੂਏ ਚੌਦਾਂ ਕਿਲੋ ਘਰ ਵਾਲਿਆਂ ਦੇ ਭਰਾਇਆ ਵਾ।
ਹਾਂ
ਚਲੋ ਆਪਾਂ ਤਾਂ ਚੋਈ ਚੋਈ ਨਹੀਂ ਤੇ ਆਪਾਂ ਤਾਂ ਥਣ ਥੁਣ ਵੇਖ ਲਿਆ, ਬਹੁਤ ਚੰਗਾ ਥਣ ਥੁਣ ਲੱਗਾ। ਹਾਂਜੀ ਹਾਂਜੀ ਹਾਂਜੀ
ਲੈ, ਬਾਕੀ ਸੀਲੀ ਸੂਲੀ ਪੂਰੀ ਆ। ਲੈ ਸੋ ਦੋਸਤੋ ਬਿਲਕੁਲ ਇੱਕ ਥਣਾਂ ਨੂੰ ਵੀ ਪੂਰਾ ਹੱਥ, ਲੇਵੇ ਨੂੰ ਵੀ ਹੱਥ ਲਾ ਕੇ ਪੂਰਾ ਤਸੱਲੀ ਕਰਵਾਤੀ ਵੀਰ ਨੇ। ਹੈ ਠੰਡੀ ਧੀਰੀ ਆ, ਸਲੱਗ ਸਲੂਗਾ ਪੂਰੀ। ਐਚ ਐਫ ਬਰੀਡ ਦੇ ਵਿੱਚ ਆ ਦੋਸਤੋ, ਥੋੜਾ ਬਹੁਤਾ ਤੁਸੀਂ ਕ੍ਰੋਸ ਅੰਗ ਮੰਨ ਸਕਦੇ ਜੇ, ਠੀਕ ਹੈ ਜੀ। ਐਚ ਐਫ ਵਧੇਰੇ ਪੱਖ ਹੈਗਾ ਆ ਲੈ। ਤੇ ਪਿੰਦਰ ਵੀਰ ਕਿੰਨੇ ਕੁ ਦਿਨ ਕੱਢ ਜੂ? ਹਫਤੇ ਦਸ ਦਿਨ ਲੈ ਜੂ ਅਜੇ?
ਹਫਤੇ ਦੇ ਅੰਦਰ ਬਾਹਰ ਸੂਪ ਹੋਊਗੀ ਸ਼ਾਹ ਜੀ। ਹਾਂਜੀ, ਬਹੁਤ ਚੰਗੀ ਬਣੂ ਗਾਂ, ਝੋਲਾ ਝਾਲਾ ਬਹੁਤ ਖੁੱਲਾ।
ਹਫਤੇ ਦੇ ਅੰਦਰ ਬਾਹਰ। ਹਾਂ ਹਾਂ ਆ ਲਓ ਜੀ।
ਹਾਂਜੀ,
ਸੋ ਅਗਲੇ ਥਾਂ ਨਾਲ ਜਿਹੜਾ ਦੋਸਤੋ ਸਾਈਜ਼ ਅਗਲੇ ਦਾ ਬਰਾਬਰ ਤੁਹਾਨੂੰ ਦਿਖਾਈ ਦਊਗਾ ਤੇ ਮਗਰਲੇ ਥਾਂ ਨਾਲ ਤੁਹਾਨੂੰ ਜਿਹੜੇ ਇੱਕਸਾਰ ਬਿਲਕੁਲ ਇੱਕੋ ਜਿਹਾ ਸਾਈਜ਼ ਦਿਸੂਗਾ। ਫਾੜੀ ਵਾਲਾ ਚੱਡਾ ਬਣਾਊਗੀ ਦੋਸਤੋ, ਜਿਵੇਂ ਜਿਵੇਂ ਚੱਡਾ ਲੇਵਾ ਭਰਿਆ ਨਖੇੜ ਜਿਹੜਾ ਹੋ ਜਾਣਾ ਆਪਸੀ, ਤੁਸੀਂ ਆ ਵੇਖੋ ਨਖੇੜ ਕਰ ਜਾਣਾ ਬੈਠ ਨੇ, ਆ ਵੇਖੋ, ਠੀਕ ਹੈ। ਜਿਵੇਂ ਜਿਵੇਂ ਚੱਡਾ ਭਰ ਗਈ ਤੇ ਵਿੱਚ ਕੋਈ ਚਾਰ ਚਾਰ ਇੰਚ ਜਿਹੜਾ ਚੱਪੇ ਦਾ ਨਖੇੜ ਕਰ ਜੂਗੀ।
ਬਹੁਤ ਵਧੀਆ।
ਲਿਆਓ ਪਿੰਦਰ ਵੀਰ ਖੋਲ ਕੇ ਦਿਖਾਈਏ। ਸੂਆ ਦੂਜਾ ਹੀ ਦੱਸਤਾ ਸੀ ਉਹਨਾਂ ਨੇ ਵੀ।
ਹਾਂਜੀ, ਦੂਜਾ ਸੂਆ ਜੀ।
ਠੀਕ ਹੈ ਜੀ,
ਸੂਇਆਂ 'ਚ ਮਾਲ ਨਹੀਂ ਆਪਾਂ ਬਹੁਤ ਘੱਟ ਲੈਂਦੇ ਆ।
ਠੀਕ ਹੈ ਜੀ।
ਹਾਂਜੀ
ਬਾਕੀ ਜਿੰਨੀ ਕੁ ਹੈਗੀ ਆ ਵੈੜ ਕਰਮ ਵਾਲੀ ਭਰੀ ਆ ਪੂਰੀ ਹੈ ਨਾ, ਪਿੰਡੇ ਪੁੰਡੇ ਵਾਲੇ ਪਾਸਿਓਂ ਵੀ ਨਿੱਗਰ ਆ ਜਿੰਨੀ।
ਹਾਂਜੀ ਹਾਂਜੀ ਬਹੁਤ ਚੰਗੀ ਭਰ ਜੂਗਾ, ਇਹਦੇ ਗਾਂ ਨੂੰ ਸੂੰਦਾ ਨਹੀਂ ਪਤਾ
ਹਾਂ, ਹਾਈਟ ਦੋਸਤੋ ਮੀਡੀਅਮ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਨਾ ਬਾਹਲੀ ਵੱਡੀ ਹੈ ਤੇ ਨਾ ਹੀ ਦਰਮਿਆਨੀ ਹਾਈਟ ਆ, ਵਿੱਚ ਵਿਚਾਲਾ ਸਾਈਜ਼ ਆ, ਨਾਰਮਲ ਵੈੜ ਕ੍ਰੋਸ ਅੰਗ ਦੇ ਆਪਾਂ ਵਿੱਚ ਜਦੋਂ ਦੇਖਦੇ ਆ। ਸੋ ਬੂਥੀ ਬਾਥੀ ਵੀ ਚੰਗੀ
ਵੀਰੇ ਘਰ ਵਾਲੇ ਦੀ ਮਤਲਬ ਜੇ ਕੋਈ ਵੀਰ ਘਰੇ ਵਾਲਾ ਲੈ ਜਾਊ ਨਾ, ਘਰ ਵਾਲਾ ਬਹੁਤ ਚੰਗੀ ਆ, ਘਰੇ ਚੋਣ ਨੂੰ ਬਹੁਤ ਚੰਗੀ ਗਾਂ।
ਆ। ਠੀਕ ਹੈ ਜੀ, ਠੀਕ ਹੈ।
ਸੋ ਦੋਸਤੋ ਸੱਤ ਕੁ ਦਿਨ ਆਈਡੀਆ ਮੰਨ ਕੇ ਕੋਈ ਵੀਰ ਸੌਦਾ ਕਰੇ, ਲੇਵਾ ਕਰਮਾਂ ਵਾਲੀ ਪੂਰਾ ਖੋਲ ਜੂਗੀ, ਵੀ ਇਹ ਨਹੀਂ ਹੋਊਗਾ ਵੀ ਇੱਥੇ ਕਿ ਪਸ਼ੂ ਸੂੰਦਾ। ਵੈਸੇ ਨਾਰਮਲ ਸਾਰੇ ਵੀਰ ਜਾਣਕਾਰ ਨੇ। ਛੇ ਸੱਤ ਸੱਤ ਦਿਨ ਜਦੋਂ ਕੱਢ ਗਈ, ਨਖੇੜ ਨਖੂੜ ਵੀ ਚੰਗਾ ਹੋ ਜੂ ਥਣਾਂ 'ਚ, ਲੇਵਾ ਭਰ ਲਊਗੀ ਖੂਬ, ਠੀਕ ਆ ਜੀ। ਪੂਰਾ ਟਾਇਰ ਫਿਕਸ ਜੱਟ ਰਹੂਗਾ, ਕੋਈ ਝੋਲੀ ਵਾਲਾ ਵੀ ਲੇਵਾ ਜਾਂ ਪਹਿਲਾਂ ਢਿੱਲ ਵਾਲਾ ਲੇਵਾ ਨਹੀਂ ਹੋਊਗਾ, ਕਸਮਾਂ ਇਹ ਲੇਵਾ ਕਰੂਗੀ। ਤੇ ਪਿੰਦਰ ਵੀਰ ਕਿੱਥੋਂ ਕੁ ਤੱਕ ਦੇਣ ਦੇ ਫਿਰ ਖਿਆਲ ਨਹੀਂ ਦੇ?
ਸੰਧੂ ਸਾਹਿਬ ਮੁੱਲ ਪੰਤਾਲੀ ਕਰੀ ਜਨਾ ਵੀ ਬਿਆਲੀ ਹਜ਼ਾਰ ਦੀ ਗਾਂ ਦੇ ਦਾਂਗੇ।
ਬਤਾਲੀ ਦੀ।
ਹਾਂਜੀ ਹਾਂਜੀ
ਠੀਕ ਹੈ ਜੀ, ਠੀਕ ਹੈ। ਡਿਮਾਂਡ ਪੰਤਾਲੀ ਹੈ ਦੋਸਤੋ, ਲੈ ਦੇ ਬਤਾਲੀ ਹਜ਼ਾਰ ਆ, ਵਿੱਚੋਂ ਉਹਦੇ ਵੀ ਕੋਈ ਪ੍ਰੇਮ ਮੁਹੱਬਤ ਜੋ ਵੀ ਹੁੰਦਾ ਦੋਸਤੋ ਛੋਟ ਛੱਪਾ ਉਹ ਹੋ ਜਾਊਗਾ ਲਾਜ਼ਮੀ, ਠੀਕ ਹੈ ਜੀ। ਹਰ ਇੱਕ ਐਨੀਮਲ ਦੇ ਵਿੱਚੋਂ ਕੋਈ ਦੂਰੋਂ ਦਰਾਡੇ ਆਉਂਦਾ ਭਰਾ। ਤੇ ਅਗਲੀ ਆਪਣੇ ਕੋਲ ਜਿਹੜੀ ਆ ਆ ਗਈ ਬੈਡ ਜੀ, ਠੀਕ ਹੈ, ਇਹ ਕ੍ਰੋਸ ਚ ਆ ਗਈ ਹੈ ਨਾ, ਠੀਕ ਹੈ ਜੀ, ਯਾਰ ਸ਼ਹਿਰ ਆ ਗਈ, ਠੀਕ ਹੈ ਜੀ।
ਹਾਂਜੀ ਆ ਲਾਲ ਡੱਬੀ। ਹਾਂਜੀ, ਇਹ ਐਰਸ਼ਰ। ਹਾਂਜੀ,
ਅੱਛਾ ਪਿੰਦਰ ਭਾਈ, ਇਹ ਸੂਆ ਫਿਰ ਕਿੰਨਾ ਕੇ ਸੂਗੀ?
ਇਹ ਦੂਜਾ ਸੂਆ ਸੰਧੂ ਸਾਹਿਬ ਜਾਣ ਦੀ ਤੇ ਨਾ ਹਫਤਾ ਦਸ ਦਿਨ ਦਸ ਦਿਨ ਲੈ ਜੂ ਖੁੱਲੇ।
ਦੂਜਾ ਦਸ ਕੁ ਦਿਨ ਖੁੱਲੇ ਲੈ ਜਾਓ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ,
ਤੇ ਬਾਕੀ ਹਾਈਟ ਕੱਦ ਦੇ ਬਾਈ ਚੰਗ ਹੈਗੀ, ਵੱਡੇ ਕੱਦ ਦੀ ਹੈ ਨਾ।
ਉਹ ਵੱਡੇ ਕੱਦ ਦੀ, ਵੱਡੀ।
ਹਾਂ ਲਓ ਦੋਸਤੋ, ਯਾਰ ਸ਼ਹਿਰ ਦੇ ਵਿੱਚ ਪੱਖ ਆ ਇਸ ਵੈੜ ਦਾ ਤੇ ਦੂਜਾ ਸੂਆ।
ਹਾਂਜੀ,
ਲੇਵਟੀ ਲੂਪਟੀ ਮੈਂ ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਨੇੜੇ ਤੋਂ ਦਿਖਾ ਦਿੰਦਾ। ਸੋ ਬਾਕੀ ਜਦੋਂ ਆਪਾਂ ਖੋਲ ਕੇ ਤੁਹਾਨੂੰ ਤੋੜ ਕੇ ਦਿਖਾਈ ਉਦੋਂ ਬਥੇਰੇ ਸਮਝ ਆ ਜਾਊਗੀ। ਲੇਵਾ ਲੂਆ ਚੰਗਾ, ਥਣ ਤੁਹਾਨੂੰ ਬਹੁਤ ਸੋਹਣਾ ਗੁੱਲ ਥਣ, ਮੁੱਠੀ ਥਣ ਬਣਾ ਕੇ ਤਿਆਰ ਕਰੂਗੀ। ਆ ਵੇਖੋ ਸ਼ੇਪ ਵੀ ਜਿਹੜੀ ਦੋਸਤੋ ਅਗਾਂਹ ਨੂੰ ਵੀ ਤੇ ਪਛਾਣ ਨੂੰ ਵੀ ਜਿਹੜੀ ਬਣਤਰ ਲੇਵੇ ਤੇ ਉਵੇਂ ਬੰਨੀ ਸ਼ੁਰੂ ਹੋਈ ਆ। ਉਮੀਦ ਆਪਾਂ ਚੰਗੀ ਕਰ ਸਕਦੇ ਆ ਵੀ ਲੇਵੇ ਹਵਾਨੇ ਵਾਲੇ ਪਾਸਿਓਂ ਵੀ ਸੋਹਣੀ। ਤੇ ਆਹ ਵੇਖੋ ਅਗਲੇ ਪਿਛਲੇ ਥਣਾਂ ਦਾ ਨਖੇੜ, ਆਹ ਕਰੋ ਚੈੱਕ ਜੀ। ਲੈ ਵੀ ਪਿੰਦਰ ਵੀਰ, ਇਹ ਵੀ ਖੋਲ ਕੇ ਦਿਖਾ ਦਈਏ।
ਇਹ ਸੰਧੂ ਸਾਹਿਬ ਇਹ ਨਾ ਜ਼ਿਆਦਾਤਰ ਫੈਨ ਫੋਨ ਨੂੰ ਬਹੁਤ ਚੰਗੀਆਂ ਹੁੰਦੀਆਂ ਗਾਵਾਂ।
ਐਰ ਸ਼ਹਿਰ ਚ, ਠੀਕ ਆ।
ਹਾਂ ਹਾਂ ਹਾਂ, ਬਾਕੀ ਠੰਡੀ ਆ, ਕੋਈ ਗੱਲ ਨਹੀਂ, ਤੇ ਬਹੁਤ ਸੋਹਣਾ।
ਹਾਂ ਬਾਕੀ ਰੰਗ ਰੁੰਗ ਪ੍ਰਿੰਟ ਪ੍ਰਿੰਟ ਸਾਰਾ ਉਹੀ ਆ। ਤੇ ਬਾਕੀ ਅੱਠ ਕੁ ਦਿਨ ਦੋਸਤੋ ਅਜੇ ਕੱਢਦੀ ਆ, ਠੀਕ ਆ ਜੀ।
ਹਾਂਜੀ,
ਜਿਹੜੀਆਂ ਵੜਾਂ ਸੂਣ ਵਾਲੀਆਂ ਨੇ ਅੱਠ ਦਸ ਅੱਠ ਸੱਤ ਅੱਠ ਸੱਤ ਕੁ ਦਿਨ ਹਜੇ ਲੈਂਦੀਆਂ ਨੇ, ਠੀਕ ਆ ਜੀ। ਤੇ ਕੱਦ ਕੁੱਦ ਚੰਗਾ, ਵਜਨ ਚੰਗਾ, ਵੇਲ ਵੂਲ ਦੀ ਵੀ ਚੰਗੀ ਆ ਤੇ ਥਣ ਭਾਂਡਾ ਵੀ ਸੋਹਣਾ ਆ ਵੈੜ ਦਾ, ਜਿੰਨਾ ਵੀ ਆ ਸਾਰਾ ਸਾਫ ਸੁਥਰਾ। ਸੋ ਜਿੰਨੇ ਪਸ਼ੂ ਆਪਾਂ ਦੋਸਤੋ ਦਿਖਾਤੇ ਆ, ਕੋਈ ਥਣ ਭਾਂਡੇ ਵਾਲੇ ਪਾਸਿਓਂ ਗਲਤ ਨਹੀਂ ਮਿਲੂਗਾ ਤੁਹਾਨੂੰ, ਥਣ ਭਾਂਡੇ ਚੰਗੇ ਆ,
ਗਾੜੀ ਚੈੱਕ ਪਾਸ ਬਿਲਕੁਲ ਆਪਦੀਆਂ ਤਸੱਲੀਆਂ ਕੀਤੀਆਂ ਹੋਈਆਂ, ਆਪਦੇ ਕੋਈ ਵੀਰ ਆਵੇ ਆਪਦੀ ਤਸੱਲੀ ਸਾਨ ਦਾ ਤਿੱਪ ਤੁੱਪ ਕੇ ਭਰਾ ਕੇ ਲਿਖੀ ਜਾਵੇ, ਕੋਈ ਗੱਲ ਨਹੀਂ। ਇਹ ਨਹੀਂ ਵੀ ਜਾ ਕੇ ਤੁਹਾਨੂੰ ਕੋਈ।
ਠੀਕ ਹੈ। ਹਾਂਜੀ ਹਾਂਜੀ। ਸੋ ਦੋਸਤੋ ਡਿਟੇਲ ਤੁਹਾਨੂੰ ਪੂਰੀ ਪ੍ਰੋਪਰ ਮਿਲ ਹੀ ਗਈ ਆ। ਕੋਈ ਅੱਠ ਕੁ ਦਿਨ ਚਲੋ ਕੱਢ ਜੂਗੀ ਕਰਮਾਂ ਵਾਲੀ, ਬਾਕੀ ਬਣੂਗੀ ਪੂਰਾ ਦਿਨ। ਆਪਾਂ ਉਮੀਦ ਕਰਦੇ ਹਾਂ ਪਸ਼ੂ ਦੀ, ਚਲੋ ਜਿੰਨਾ ਕਿ ਦਿਨ ਮਿਆਦ ਹੁੰਦੀ ਆ ਪੂਰੇ ਹੋਣ ਦੀ, ਆਪਦੀ ਪੂਰੀ ਕਵਰ ਕਰਕੇ ਫੇਰ ਹੀ ਸੂਵੇ, ਘੱਟ ਕੇ ਨਾ ਪਸ਼ੂ ਸੂਵੇ ਤੇ ਵੱਧ ਕੇ ਬੇਸ਼ੱਕ ਦੋ ਦਿਨ ਸੂਪੇ, ਕੋਈ ਚੱਕਰ ਨਹੀਂਗਾ।
ਤੇ ਜਿਹੜਾ ਵੀਰ ਹੱਥ ਪਾਊਗਾ ਆਪਦੀ ਤਿੱਪ ਕੇ ਤਸੱਲੀ ਕਰ ਲਿਓ ਚੌਂ ਥਣਾਂ ਦੀ, ਕਿਸੇ ਤਰ੍ਹਾਂ ਦੀ ਕੋਈ ਫੋਟ ਛਾਂਗ ਨਹੀਂ ਤੁਹਾਨੂੰ ਨਜ਼ਰ ਆਊਗੀ। ਚਾਰ ਥਣ ਨੇ, ਚਾਰੇ ਥਣਾਂ ਦੀ ਵਿੱਥ ਫਿਰ ਸਮਝ ਆ ਗਈ ਆ ਤੁਹਾਨੂੰ ਬਿਲਕੁਲ, ਤੇ ਸਾਈਜ਼ ਵੀ ਤੁਹਾਨੂੰ ਪਤਾ ਲੱਗ ਹੀ ਗਿਆ। ਪਿੰਦਰ ਵੀਰ ਫਿਰ ਕੀ ਮੁੱਲ ਕਰਦੇ ਇਹਦਾ?
ਸੰਧੂ ਸਾਹਿਬ ਮੁੱਲ ਦਾ ਪਚਵੰਜਾ ਹਜ਼ਾਰ, ਬਵੰਜਾ ਹਜ਼ਾਰ ਦੀ ਵੱਛੀ ਦੇਣੀ ਹੈ।
ਬਵੰਜਾ ਦੀ।
ਹਾਂਜੀ,
ਠੀਕ ਹੈ ਜੀ। ਲਓ ਜੀ, ਬਵੰਜਾ ਹਜ਼ਾਰ ਦੀ ਵੀਰਾਂ ਦਾ ਵੀ ਦੇ ਦਿਆਂਗੇ। ਸੋ ਬਾਕੀ ਦੋਸਤੋ ਕੋਈ ਵੀਰ ਇੱਥੇ ਆਵੇ ਆਪਦੀ ਨਰਕ ਪਰਖ ਕਰੇ, ਆਪਦੇ ਹਿਸਾਬ ਨਾਲ ਤੁਸੀਂ ਮੁੱਲ ਵੀ ਲਾ ਸਕਦੇ ਜੇ ਬਿਲਕੁਲ।
ਆਪਦੀ ਤਸੱਲੀ ਕਰਕੇ ਵੀਰੇ, ਤਸੱਲੀ ਕਰਕੇ ਖੜੇ, ਕੋਈ ਗੱਲ ਨਹੀਂ। ਹਾਂਜੀ,
ਤੇ ਬਵੰਜਾ ਦੀ ਇਹ ਤੁਹਾਨੂੰ ਵੈੜ ਮਿਲ ਜੂਗੀ, ਵੱਡੀ ਆ ਚੰਗੀ, ਕੋਈ ਇੱਥੇ ਆਣ ਕੇ ਇਹ ਨਹੀਂ ਹੋਊਗਾ ਵੀ ਛੋਟੀ ਦਰਮਿਆਨੀ ਹਾਈਟ ਨਿਕਲ ਆਈ ਆ। ਸੋ ਅਗਲੀ ਜਿਹੜੀ ਲਾਸਟ ਵਿੱਚ ਵੀਰਪਿੰਦਰ ਆ ਗਈ ਆਪਣੇ ਕੋਲ ਬਲੈਕ ਕਲਰ ਦੇ ਵਿੱਚ, ਇਹ ਵੀ ਆ ਗਈ ਵਧੇਰੇ ਜਿਹੜੀ ਐਚ ਐਫ ਹੀ ਆ ਗਈ ਹਨਾ।
ਇਹ ਬਲੈਕ ਕਲਰ 'ਚ। ਹਾਂਜੀ ਹਾਂਜੀ, ਵਧੇਰੇ ਐਚ ਐਫ।
ਤੇ ਇਹਦਾ ਸੂਆ ਹੁਣ ਕਿੰਨਵਾਂ ਫਿਰ ਅੱਗੇ?
ਇਹ ਦੂਜਾ ਸੂਆ ਸ਼ਾਹ ਜੀ।
ਦੂਜਾ ਹੀ ਸੂੰਦੀ ਆ, ਤੇ ਸਮਾਂ ਇਹਦਾ ਵੀ ਤਕਰੀਬਨ ਓਨਾ ਕੀ ਆ।
ਹਾਂਜੀ ਹਾਂਜੀ, ਇਹਨਾਂ ਕੀ ਸੇਮ ਸੇਮ ਹੀ ਆ।
ਠੀਕ ਹੈ ਜੀ, ਕੋਈ ਅੱਠ ਸੱਤ ਕੁ ਦਿਨ, ਹਫਤਾ ਦਸ ਦਿਨ।
ਹਾਂਜੀ ਹਾਂ ਹਾਂਜੀ ਹਾਂਜੀ।
ਠੀਕ ਆ,
ਸੰਧੂ ਸਾਹਿਬ ਘਰ ਵਾਲੇ ਦੇ ਬਹੁਤ ਮਤਲਬ ਦੀ, ਜੇ ਕੋਈ ਘਰ ਵਾਲਾ ਵੀਰ ਲੈ ਜੇ ਨਾ, ਬਹੁਤ ਚੰਗਾ ਦੁੱਧ ਭਰਾਊਗੀ ਗਾਂ।
ਹਾਂ ਠੀਕ ਹੈ ਜੀ।
ਹਾਂਜੀ
ਜ਼ਿਆਦਾਤਰ ਤੁਹਾਡੇ ਕੋਲ ਮਾਲ ਚਲੋ ਕੋਈ ਭੈਣ ਭਰਾ ਕਾਰੀ ਵਿਹਾਰੀ ਵੀਰ ਵਪਾਰ ਦੀ ਲੈਣ ਵਾਲੇ ਵੀ ਜ਼ਿਆਦਾ ਖੜਦੇ ਆ, ਲੈ ਕੇ ਜਾਂਦੇ
ਸੰਧੂ ਸਾਹਿਬ ਕੱਲ ਮੈਂ ਨਾ ਕਿਸੇ ਨੂੰ ਫੋਨ ਨਹੀਂ ਲਾਇਆ, ਮੈਂ ਕਿਹਾ ਵੀਡੀਓ ਪਾਉਣੀ ਤੇ ਨਹੀਂ ਤੇ ਮਾਲ ਸਾਰਾ ਹੀ ਵਿਕ ਜਾਣਾ ਸੀ।
ਆ। ਆ ਮੈਨੂੰ ਲੱਗਦਾ ਵੀ ਵੇਚਣ ਵਾਲੇ ਵੀ ਲੈ ਕੇ ਜਾਂਦੇ ਆ ਕਾਫੀ।
ਹੈਂ, ਵੇਚਣ ਵਾਲੇ ਸਾਰੇ ਆਪਣੇ ਕੋਲ ਮਾਲ ਖੜਦੇ ਵੀਰ, ਤੇ ਕਿਸੇ ਨੂੰ ਫੋਨ ਨਹੀਂ ਲਾਇਆ ਮੈਂ ਨਾ, ਗਾਹਕ ਬੜੇ ਖਰਾਬ ਹੋਣ ਡੇ ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨਾ, ਉਹ ਕਹਿੰਦੇ ਤੂੰ ਵੀਡੀਓ ਨਹੀਂ ਕਿਉਂ ਨਹੀਂ ਪਾਉਂਦਾ?
ਬਿਲਕੁਲ, ਹਾਂ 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 ਹਾਂ।
ਮੈਂ ਕਿਹਾ ਚੱਲ ਕੋਈ ਨਹੀਂ ਹੁਣ ਪਾਵਾਂ।
ਉਹਨਾਂ ਉਹ ਰਹਿ ਜਾਂਦੇ ਆਪਣੇ ਬੇਲੀ, ਜਿਹੜੇ ਆਪਣੇ ਬੰਦੇ ਘਰ ਘਰੇਲੂ ਆ ਨਾ, ਉਹ ਫਿਰ ਰਹਿ ਜਾਂਦੇ, ਉਹ ਹੱਥ ਹੱਥਲ ਹੋ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ, ਉਹ ਫਿਰ ਰਹਿ ਜਾਂਦੇ ਬੰਦੇ। ਹਾਂਜੀ ਹਾਂਜੀ, ਹਾਂ
ਤੇ ਆਪਾਂ ਫਿਰ ਵੀਰਾਂ ਨੂੰ ਗਾਂ ਵਪਾਰ ਵਾਲੀ ਲਾਈਨ 'ਚ ਵੀ ਚਲੋ ਪਸ਼ੂ ਚਲੋ ਮੋੜਨਾ ਤਾਂ ਕਿਸੇ ਨੂੰ ਪੈਸਾ ਹੀ ਦੇਣਾ ਸਾਰਿਆਂ ਨੇ, ਤੇ ਪਰ ਚਲੋ ਉਹਨਾਂ ਨੇ ਵੀ ਦੋ ਪੈਸੇ ਗਾਂ ਵੱਧ ਜਾਂਦਾ ਪਸ਼ੂ, ਤੇ ਆਪਾਂ ਜਿਹੜਾ ਸਿੱਧੀ ਡਾਇਰੈਕਟ ਪਾ ਦਈਏ ਤੇ ਆਪਣੇ ਭੈਣ ਭਰਾ ਹੋ ਸਕਦਾ ਕੋਈ ਦੋ ਹਜ਼ਾਰ ਤਿੰਨ ਹਜ਼ਾਰ ਚਾਰ ਹਜ਼ਾਰ ਸਸਤਾ ਲੈ ਜਾਣ ਆਪਣੇ ਤੋਂ, ਤੇ ਇਹੋ ਹੀ ਫਰਕ ਹੁੰਦਾ ਬਾਕੀ।
ਹਾਂਜੀ ਹਾਂ, ਪੈਸੇ ਦੇ ਕੇ ਖੜਨੇ ਆਣ ਕੇ। ਹਾਂਜੀ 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 ਹਾਂਜੀ।
ਤੇ ਲਿਆਓ ਪਿੰਦਰ ਵੀਰ ਖੋਲ ਕੇ ਦਿਖਾ ਦਈਏ। ਸੋ ਦੋਸਤੋ ਇੱਕ ਰੰਗ ਬਲੈਕ ਆ, ਹਵਾਨਾ ਲੇਵਾ ਤੁਹਾਨੂੰ ਜਿਹੜਾ ਵਾਈਟ ਦਿਖਾਈ ਦਊਗਾ। ਕੱਦ ਕੁੱਦ ਸੋਹਣਾ, ਬੂਥੀ ਬਾਥੀ ਬਹੁਤ ਵਧੀਆ ਹੈਗੀ ਆ, ਪਤਲੀ ਜੀ ਬੂਥੀ ਆ, ਛੋਟੇ ਜਿਹੇ ਕੰਨ ਆ ਵੈੜ ਦੇ, ਭਾਰਾ ਪਿੰਡਾ ਬਿਲਕੁਲ ਆ।
ਗਾੜੀ ਨਾ ਨਵਾਉਣ ਧੋਣ ਵਾਲਾ ਮਾਲ, ਨਵਾਇਆ ਨੂੰ ਹੋਇਆ ਨਹੀਂ, ਬਹੁਤ ਚੰਗੀ ਬਸ।
ਲਓ ਜੀ, ਸੋ ਭਾਰਾ ਪਿੰਡਾ, ਭਰਮਾ ਪਿੰਡਾ ਜਿੰਨਾ ਵੀ ਆ, ਠੀਕ ਆ ਜੀ। ਵਜਨ ਵਜਨ ਪੂਰਾ ਇਸ ਵੈੜ ਦਾ ਵੀ, ਸੂਆ ਇਹ ਵੀ ਦੂਜਾ ਹੀ ਸੂੰਦੀ ਆ। ਸੋ ਪਹਿਲਾਂ ਜਿਹੜੀਆਂ ਵੈੜਾਂ ਤੁਹਾਨੂੰ ਦਿਖਾਈਆਂ ਦੋਸਤੋ ਦੂਜੇ ਦੂਜੇ ਸੂਬੇ ਉਹ ਵੀ ਸੀ। ਸੋ ਬਾਕੀ ਆਪਦੀ ਨਰਕ ਪਰਖ ਕਰੋ ਇੱਥੇ ਆਣ ਕੇ, ਸੂਬਿਆਂ ਦੀ ਜੱਜਮੈਂਟ ਵੀ ਤੁਸੀਂ ਕਰ ਸਕਦੇ ਜੇ। ਜਦੋਂ ਪਸ਼ੂ ਦੋਸਤੋ ਆਪਾਂ ਅੱਖੀ ਦੇਖ ਲਈਏ ਤੇ ਨਾਰਮਲੀ ਇੱਕ ਗੈਸ ਹੋ ਜਾਂਦਾ, ਜੱਜਮੈਂਟ ਹੋ ਜਾਂਦੀ ਆ ਵੀ ਪਸ਼ੂ ਕਿੰਨਵੇਂ ਸੂਬੇ ਹੋਊਗਾ, ਠੀਕ ਆ। ਸੋ ਸੋਹਣੀ ਆ, ਵਜਨ ਲੋਡ ਪੂਰਾ ਵੈੜ ਦਾ, ਤਿਆਰੀ ਪੂਰੀ ਆ, ਕੋਈ ਪੰਜਾਂ ਸੱਤਾਂ ਦਿਨਾਂ ਤੱਕ ਸੂ ਪਊਗੀ। ਆ ਲਓ, ਠੀਕ ਹੈ ਜੀ।
ਸੋ ਦੋਸਤੋ, ਇਹ ਲਾਸਟ ਦੇ ਵਿੱਚ ਆਪਾਂ ਤੁਹਾਨੂੰ ਵੈੜ ਦਿਖਾਉਣੀ ਸੀਗੀ ਗੱਭਣ। ਤੇ ਪਿੰਦਰ ਬਾਈ, ਕਿੱਥੋਂ ਕੁ ਤੱਕ ਦੇ ਦੇਣੀ ਫਿਰ ਇਹ ਵੈੜ?
ਇਹ ਵੀ ਸੰਧੂ ਸਾਹਿਬ ਮੁੱਲ ਪਚਵੰਜਾ ਬਵੰਜਾ ਦੀ।
ਬਵੰਜਾ ਦੀ।
ਹਾਂਜੀ।
ਠੀਕ ਹੈ ਜੀ। ਚਲੋ ਵੈੜਾਂ ਕਰਮਾਂ ਵਾਲੀਆਂ, ਮੈਨੂੰ ਤਾਂ ਜਦੋਂ ਤਿਆਰੀ ਤੇ ਹੋਈਆਂ ਤੇ ਉਦੋਂ ਵਧੇਰੇ ਸਮਝ ਆਊਗੀ, ਪਰ ਇਹਨਾਂ ਵੀ ਚਲੋ ਕੋਈ ਬੰਦਾ ਵੇਚਣ ਵਾਸਤੇ ਵੀ ਲੈ ਕੇ ਜਾਂਦਾ ਤੇ ਉਦੋਂ ਤਿਆਰੀ ਤੇ ਦੋ ਪੈਸੇ ਕੱਢਦੀਆਂ ਨੇ ਅੱਗੇ, ਦਿੰਦੀਆਂ ਵੀ ਆ।
ਤੇ ਬਿਲਕੁਲ ਬਿਲਕੁਲ ਜੀ।
ਆ ਤੇ ਬਵੰਜਾ ਦੀ ਹੋ ਜੂਗੀ।
ਹਾਂਜੀ। ਕਈ ਸੰਧੂ ਸਾਹਿਬ ਸਾਰਾ ਹੀ ਮਾਲ ਸੋਨੇ ਵਰਗਾ ਵਾ, ਕੋਈ ਕਿਸੇ ਕਿਸੇ 'ਚ ਨੁਕਸ ਨਹੀਂ, ਕੋਈ ਭੁਰਾ ਜੀ, ਕੋਈ ਠੱਗੀ ਪੇਸ਼ ਨਹੀਂ ਆਪਣੇ ਕੋਲ।
ਹਾਂ ਹਾਂ। ਅੱਛਾ, ਕੋਈ ਵੀਰ ਮੰਨ ਲਓ ਵੀ ਚਲੋ ਮੈਂ ਨਹੀਂ ਕਹਿੰਦਾ ਵੀ ਆਨਲਾਈਨ ਸੌਦਾ ਕਰੋ, ਮੈਂ ਤਾਂ ਹਰ ਇੱਕ ਵੀਰ ਨੂੰ ਹੁਣ ਇਹੋ ਅਪੀਲ ਕਰਦਾ ਵੀ ਆਮ ਤੇ ਘਰੇ ਸਾਈ ਬਿਆਨਾ ਕਰਕੇ ਆਪਦੀ ਘਰੇ ਆਣ ਕੇ ਤਸੱਲੀ ਕਰੋ।
ਵੀਰੇ ਜਿਹੜੇ ਘਰ ਆਉਂਦਾ ਨਾ ਸਾਡੇ, ਅਸੀਂ ਬੜਾ ਖੁਸ਼ ਹੁੰਦੇ ਆ ਵੀ ਇੱਥੇ ਆਣ ਕੇ ਜਾਜ ਪਰ ਕੇ ਜੀ ਕਰਦਾ ਲੈ ਜੇ, ਜੀ ਕਰਦਾ ਰਹਿਣ ਦੇ, ਕਿ ਨਹੀਂ।
ਹਾਂ ਬਿਲਕੁਲ, ਹਾਂ ਬਿਲਕੁਲ,
ਜਿਹੜਾ ਕੋਈ ਆਨਲਾਈਨ ਮੰਗਾਉਂਦਾ ਉਹ ਆਪ ਨੂੰ ਵੀ ਹੁੰਦਾ ਪਰੇਸ਼ਾਨੀ ਵੀ ਅਗਲੀ ਦੇ ਪਤਾ ਨਹੀਂ ਫਿੱਟ ਬਹਿਣੀ ਜਾ ਕੇ ਕਿ ਨਹੀਂ।
ਹਾਂ ਵੀ ਕੱਲ੍ਹ ਨੂੰ ਪਤਾ ਨਹੀਂ ਅਗਲੇ ਨੇ ਕੀ ਕਹਿਣਾ ਆਪਾਂ ਨੂੰ।
ਹਾਂਜੀ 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 ਹਾਂਜੀ
ਤੇ ਕਿਉਂਕਿ ਇਹ ਵੇਖੋ ਜੀ, ਜੇ ਮੇਨ ਗੱਲ ਕਰੀਏ ਤੇ ਬਿਲਕੁਲ ਭਰੇ ਭਾਂਡੇ ਆ, ਤੇ ਇੱਕ ਤਿੱਪ ਕੇ ਤਿੱਪਣ ਤਿੱਪ ਕੇ ਬੰਦਾ ਤਸੱਲੀ ਕਰਕੇ ਲੈ ਕੇ ਜਾਣ ਵਾਲੀ ਗੱਲ ਆ ਵੀ ਜੇ ਕੱਲ੍ਹ ਨੂੰ ਕਹਿ ਦਈਏ ਵੀ ਸਤਾਰਾਂ ਦੇਊਗੀ ਤੇ ਉਹ ਗੱਲਾਂ ਕਈ ਵਾਰ ਕਈ ਵਾਰ ਨਹੀਂ ਪ੍ਰੋਪਰ ਬਹਿੰਦੀਆਂ ਸੈੱਟ।
ਹਾਂਜੀ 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 ਵੀਰੇ ਬਗਾਨੇ ਘਰ ਮਾਲ ਆਉਣ ਡਿਆ ਵਾ ਤੇ ਆਪ ਤਾਂ ਥਣ ਥੁਣ ਵੇਖ ਕੇ ਚਲੋ ਸੋਹਣੀ ਵੇਖ ਕੇ ਲੈ ਆਈਦੀ ਆ, ਤੇ ਗਾੜੀ ਹੁਣ ਕਰਮਾਂ ਦੀ ਗੱਲ।
ਹਾਂ ਹਾਂ ਬਿਲਕੁਲ। ਤੇ ਪਿੰਦਰ ਭਾਈ ਬਵੰਜਾ ਦੀ ਹੋ ਜੂਗੀ ਆ। ਤੇ ਨੰਬਰ ਬੋਲ ਦਈਏ ਆਪਣੇ, ਕਰ ਦਈਏ ਸਾਂਝੇ।
ਬਵੰਜਾ ਦੀ ਹੋ ਜੂ। ਨੰਬਰ ਜੀ ਛਿਹੱਤਰ ਨੌ ਅਠਾਹਠ ਅਠਾਹਠ ਨੌ ਸੌ ਪੰਜ।
ਹਾਂ ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਇਹ ਸਨ ਮੇਰੇ ਨਾਲ ਵੀਰ ਪਿੰਦਰ, ਪਿੰਡ ਸਰਾਲੀ ਮੰਡ, ਆਪਣੀ ਖਾਸ ਵਿਜ਼ਿਟ ਸੀ ਦੋਸਤੋ ਅੱਜ। ਤਹਿਸੀਲ ਪੱਟੀ ਲੱਗਦੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।